ਸਿਫਤੀ ਦਾ ਘਰ ਅੰਮ੍ਰਿਤਸਰ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਤੋਂ ਟੂਰ ਸ਼ੁਰੂ ਹੋਇਆ। ਤਾਂ ਮਹਾਰਾਜ ਕਿਰਪਾ ਕਰਨ, ਬੈਕ ਟੂ ਬੈਕ ਲੱਗਣ, ਸਾਡੇ ਰੁਕੇ ਹੋਏ ਕੰਮ ਵੀ ਬਣ ਜਾਣ ਤੇ ਗੇੜੇ ਵੀ ਵਧੀਆ ਲੱਗ ਜਾਣ, ਸਭ ਸੈੱਟ ਰਵੇ ਤੇ ਗਰਮੀਆਂ ਘਰੇ ਬਿਤਾਈਏ। ਇਹ ਮਹਾਨ ਹਸਤੀਆਂ ਜਿਹੜੀਆਂ ਲੇਟ ਆਈਆਂ, ਓਹੋ, ਆਪਾਂ ਤਾਂ ਸਾਨੂੰ ਤਾਂ ਸੌਣ ਵੀ ਨਹੀਂ ਦਿੱਤਾ। ਉਹ ਜਿਹਨੇ ਜਿਹਦਾ ਨੰਬਰ ਦਿੱਤਾ, ਉਹ ਬੰਦੇ ਨੇ ਫੋਨ ਚੱਕ ਕੇ ਸਾਨੂੰ ਹੀ ਗੇੜੀਆਂ।
ਵੀਡੀਓ ਦੇ ਲੈ ਕਿਹੜੀ ਆ।
ਹਾਂ, ਹਾਲ ਸ਼ਾਂਤੀ ਦੇ ਲੱਗਦਾ ਹੁਣ ਹੋਰ ਘੰਟੇ ਨਹੀਂ ਆਈ ਤੇ ਕੀ ਏਦਾਂ ਹੋਣੀ ਆ। ਲੱਗ ਗਿਆ ਤੁਰ ਪਏ ਲੈ, ਸਪੀਡਾਂ ਨਾਲ ਭੱਜੇ ਹੀ ਜਾਂਦੇ, ਭੱਜੇ ਹੀ ਜਾਂਦੇ। ਸੀਐਨਜੀ ਵਾਲੇ ਸੀਐਨਜੀ ਭਰਾਉਣ ਚੱਲ ਗਏ ਹੋਣੇ ਆ। ਓਏ, ਫਾਸਟੈਗ ਦਾ ਲੰਗਰ ਲੱਗਾ, ਗੂਗਲ ਪੇ ਫਾਸਟੈਗ ਦਾ ਲੰਗਰ ਲੱਗਾ, ਲੈ ਲਓ। ਉਹ ਗੂਗਲ ਪੇ ਫਾਸਟੈਗ ਦਾ ਲੰਗਰ ਲੱਗਾ, ਲੈ ਲਓ। 5000 ਹੈ। ਕੀ ਕਹਿੰਦਾ? ਕਹਿੰਦਾ ਮੈਨੂੰ ਵੀ ਲੈ ਜਾਂਦੇ।
ਭਾਈ।
ਹੁਣ ਤੋਂ ਕਹਿ ਸਾਨੂੰ ਸੁਪਨਾ ਆਉਣਾ ਸੀ।
ਤੈਨੂੰ ਫੋਨ, ਮੈਂ ਕਿਹਾ ਉਹੀ ਕਿਹਾ, ਮੈਂ ਕਿਹਾ ਤੈਨੂੰ ਫੋਨ ਸਵੇਰ ਦੇ ਲਾਈ ਜਾਂਦੇ ਆ।
ਸਾਡਾ ਨਹੀਂ। ਆਹੋ, ਹੁਣ ਕਹਿੰਦਾ ਹੁਣ ਲੱਗਾ ਨਹੀਂ। ਆ ਜਾਓ ਅੱਗੇ, ਅਸੀਂ ਢਾਬੇ ਤੇ ਰੋਕਦੇ। ਉਹ ਪਹਿਲਾਂ ਟੈਗ ਚ ਬੋਲਾ, ਆ ਜਾ। ਉਹ ਆ ਦੇ ਮੈਨੇਜਰ ਕੋ। ਤੁਰੇ ਸੀ, ਉੱਥੇ ਏਸੀ ਚੱਲਦੇ ਸੀ। ਇੱਥੇ ਕੱਲ੍ਹ ਦਾ ਮੀਂਹ ਨਹੀਂ ਹਟਣ ਡਿਆ। 500 ਕਿਲੋਮੀਟਰ ਚ ਦੁਨੀਆ ਪਲਟਦੀ। ਬਸ ਕਰ ਰੱਬਾ, ਜੁੜ ਗਏ ਆ। ਕਮੀਜ਼ਾਂ ਲੈ ਕੇ ਆਏ ਸੀ, ਕੋਟੀਆਂ ਪਵਾਤੀਆਂ। ਆ ਜਿੱਦਣ ਆਏ ਸੀ ਹਨਾ, ਬਿਲਕੁਲ ਖਾਲੀ ਸੀ, ਉੱਪਰ ਉੱਪਰ ਟੀਸੀ ਤੱਕ ਸੀ। ਹੁਣ ਤਾਂ ਰੁੜ ਰੁੜ ਥੱਲੇ ਵੀ ਆ ਗਈ। ਮੀਂਹ ਹਟਣ ਦਾ ਨਾਂ ਹੀ ਨਹੀਂ ਲੈਂਦਾ, ਇਸ ਕਰਕੇ। ਲਓ ਜੀ, ਸਾਡਾ ਵੀ ਦਿਨ ਚੜ੍ਹ ਗਿਆ। ਗਾੜੀਆਂ ਸਮਾਨ ਰੱਖਣ ਲੱਗ ਗਈਆਂ, ਗੱਡੀਆਂ ਗਰਮ ਕਰ ਲਈਆਂ। ਕੌਣ ਆ? ਉਹ ਅੰਦਰ ਗਿਆ ਨੀਰਜ, ਅੰਦਰ ਹੀ ਆ। ਆਹੋ, ਗੱਡੀ ਸਟਾਰਟ, ਦੋਨੇ ਹੀ ਅੰਕਲ ਦੇ ਨਾਲ ਹੀ ਦੋਨੇ ਹੀ ਖੜੇ, ਗੱਡੀ ਤਾਂ ਸਟਾਰਟ ਖੜੀ ਆ।
ਹੱਥੋਂ ਹੱਥੀ ਸਮਾਨ ਰਖਾ ਦਈਏ, ਮੁੜ ਕੇ ਚੁਣੀਆਂ ਆ ਗਈਆਂ, ਭਿੱਜ ਜਾਣਾ ਸਮਾਨ ਨਹੀਂ ਤਾਂ।
ਹੁਣ ਨੀਰਜ ਵਾਲੀ ਦਾ ਸਮਾਨ ਆਇਆ ਜਾਣੀ। ਆਉਂਦੇ ਆਉਂਦੇ।
ਉਹ ਤਾਂ ਜਿੱਥੇ ਮਰਜ਼ੀ ਰੱਖ ਲਓ, ਜਾਣੀਆਂ ਤਾਂ ਇਕੱਠੀਆਂ ਹੀ ਆ।
ਮਾਰਦਾ ਕਿ ਨਹੀਂ ਸ਼੍ਰੀਨਗਰ ਵਾਲੇ ਦਾ ਆਟੋ 8-8?
ਇਹ ਮੁੰਡਾ ਜ਼ੋਰ ਜਿਹਾ ਦਾੜ੍ਹੀ ਜਿਹੀ ਉੜੋ ਆਈ ਹੈ। ਹੈਂ, ਸ਼ੌਕੀਨੀ ਦੇਖ ਤੂੰ। ਹੈਂ, ਬਟਰਫਲਾਈ ਵੀ ਲਾਈ ਐ।
ਆਹੋ, ਮੁੰਡੇ ਦਾ ਇੰਟਰਵਿਊ ਵੀ ਲੈ ਲਾ ਨਾਲ। ਆ ਮੁੰਡੇ ਨੂੰ ਮਿਲ। ਆ ਆਵਾਜ਼ ਮਾਰ।
ਕਿਆ? ਆ ਜੀ, ਇਹ ਡਲ ਲੇਕ ਦਾ ਹੈਗਾ ਦੂਜਾ ਪਾਸਾ ਸ਼ਿਕਾਰੇ ਦਾ, ਦੂਜਾ ਜਾਣੀ ਮੁਗਲ ਗਾਰਡਨ ਵਾਲੀ ਸਾਈਡ ਆ। ਮੁਗਲ ਗਾਰਡਨ ਹੀ ਆ ਸਾਰਾ। ਅਸੀਂ ਪਾਰਕਿੰਗ 'ਚ ਖੜ੍ਹੇ, ਵਾਰੀ ਨੇ ਲੇਟ ਕਰਤਾ, ਇਸ ਕਰਕੇ ਅਸੀਂ ਇਕੱਲੇ ਲੋਕਲ ਹੀ ਕਰਾ ਰਹੇ। ਨਹੀਂ ਤਾਂ ਅੱਜ ਜਾਣਾ ਸੀਗਾ ਅਸੀਂ ਸੋਨਮਾਰਗ। ਕਿਆ ਵਿਊ ਆ। ਹੁਣੇ ਮੀਂਹ ਜਿਹਾ ਹਟਿਆ, ਹਵਾ ਹੁਵਾ ਹਟੀ, ਠੰਡ ਘਟ ਗਈ। ਇਹ ਤਾਂ ਸਾਡੀਆਂ ਗੱਡੀਆਂ ਦੀ ਡੀਸੀ ਦੀਆਂ ਲਾਈਟਾਂ ਜਗਾਤੀਆਂ। ਡਲ ਲੇਕ ਦਾ ਵਿਊ ਬਹੁਤ ਵਧੀਆ ਇੱਥੇ।
মানে বিশেষ করে আরো এইসব এরিয়া ওরা লোক ওরা ভাবছে বাঙালি সেটা প্রমাণ কর। ও, আরে দাঁড়া, দিচ্ছে। বের হচ্ছে না, না?
ਪਾਉਣ ਵਾਲਿਆਂ ਦਾ ਦੇਖ ਲੈ, ਫੋਰਚੂਨਰ ਤੇ ਵੀ ਪਰਮਿਟ ਪਾਇਆ ਤੇ ਮੇਰੇ ਵਰਗੇ ਫੋਰਚੂਨਰ ਨੂੰ ਜਿਉਂ ਦੋ ਦਾ ਝੋਟਾ ਸਮਝੀ ਜਾਂਦੇ ਹੁੰਦੇ ਸੀ। ਪਹਿਲੇ ਟੈਕਸੀ ਚਲਾਉਂਦੇ ਆ। ਪੁਲਿਸ ਵਾਲੇ ਮੇਰਾ ਮੂਸੇ ਵਾਲਾ ਸਟਿੱਕਰ ਲਹਾਉਂਦੇ ਸੀਗੇ। ਆ ਜੰਮੂ ਵਾਲੇ ਸਾਰੇ ਲਵਾਈ ਫਿਰਦੇ ਭਰਾ, ਸਾਰੀ ਦੁਨੀਆ ਫੈਨ ਆ, ਕਿਹਨੂੰ ਕਿਹਨੂੰ ਰੋਕੂਗੇ? ਸੈੱਲ ਮਿਲੀ ਨਹੀਂ ਇੱਥੇ, ਪਰ ਇੱਥੇ ਵੱਡੀ ਐਨਰਜੀ ਡਰਿੰਕ ਮਿਲ ਗਈ 350 ml, 355 ml। ਆਪਣੇ ਛੋਟੀ ਆਉਂਦੀ 250 ਦੀ। ਠੰਡ 'ਚ ਪੀਣ ਦਾ ਇਹਦਾ ਵੀ ਸਵਾਦ ਆ। ਚੱਕ ਬਈ ਸ਼ਿਕਾਰਾ ਵਿਊ। ਡਿਸਾਈਡ ਹੀ ਨਹੀਂ ਹੁੰਦਾ, ਬੰਦੇ ਹੀ ਇੰਨੇ ਹੋ ਗਏ, 70 80 ਜਣੇ। ਕਿੰਨੇ ਕੁ ਸ਼ਿਕਾਰੇ ਲਾਈਏ ਨਾ, ਸ਼ਿਕਾਰੇ ਮੌਕੇ ਉਹ ਉੱਥੋਂ ਲੈ ਕੇ ਉਹ ਹੱਥ ਮਾਰਦਾ ਇੱਧਰੋਂ ਤੱਕ ਜਿੰਨੇ ਖੜ੍ਹੇ ਆ ਸਾਰੇ ਲਕਸ ਵਾਲੇ, ਸਾਰੇ ਲਕਸ ਗੋਜੀ ਵਾਲੇ ਆ, ਪਾਰਕਰ ਵਾਲੇ ਵੀ।
बैठो अंदर, हम उधर ही हैं।
हाँ, चला।
जाओ, जाओ आप अंदर।
ਚੱਲ ਠੀਕ ਹੈ। ਉਹ ਆਪਣੇ ਵਾਂਗੂ ਜਿੱਦਾਂ ਗੱਡੀਆਂ ਕਿਸੇ ਦੀਆਂ ਸੱਦਣੀਆਂ ਪੈਂਦੀਆਂ, ਉਹਨਾਂ ਨੂੰ ਸ਼ਿਕਾਰੇ ਸੱਦਣੇ ਪਏ। ਸਾਰੇ ਹੀ ਲੱਗ ਗਏ ਇੱਕ ਟੱਕ ਵਾਲੇ।
ਆਹੋ, ਆਹ ਤਾਂ ਬੇਲੀਆਂ ਵੀ ਰਹਿ ਗਈਆਂ ਤਿੰਨ ਚਾਰ।
ਹਾਂ।
ਇੱਧਰ ਵੀ ਡਰਾਈਵਰ ਸਿਸਟਮ ਹੀ ਆ, ਇਹ ਵੀ ਸਾਡੇ ਵਰਗੇ ਹੀ ਆ, ਇਹ ਵੀ ਬੰਗਾਲ ਤੋਂ ਨਾਲੇ ਸਨੇ ਸਵਾਰੀ ਰੋਟੀ ਪਕਾਉਂਦੇ ਟ੍ਰੇਨ 'ਚ, ਟਰੈਵਲ 'ਚ ਇੱਦਾਂ ਹੀ ਖਿਲਾਉਂਦੇ ਹੁੰਦੇ ਆ। ਫਿਲਹਾਲ ਹੁਣ ਮੈਨੂੰ ਖਿਲਾਊਗੇ ਇੱਕ ਰੋਟੀ ਇਹਨੇ ਥੋੜ੍ਹ, ਬਸ ਬਸ ਬਹੁਤ, ਧੰਨਵਾਦ। ਲੈ ਬਈ ਵਿਊ ਆ ਗੁਲਮਾਰਗ ਦਾ, ਆ ਮੰਦਰ ਇਹ ਬਹੁਤ ਫਿਲਮਾਂ 'ਚ ਆਇਆ ਬਾਲੀਵੁੱਡ ਦੀਆਂ ਜੀ। ਪਰ ਬੱਸ ਹੋ ਗਈ ਉੱਪਰ ਚੜ੍ਹਦੇ ਚੜ੍ਹਦੇ। ਉਹ ਗੱਡੀ ਖੜੀ ਆਹ ਵਾਲੀ, ਆਹ ਵਾਲੀ। ਲਾਡੀ ਤਾਂ ਇੱਧਰ ਰੈੱਡ ਤੇ ਵੀ ਗਏ, ਆਪਾਂ ਸਿੱਧੇ ਢੇਰ ਤੇ ਪਹੁੰਚ ਹੀ ਜਾਣਾ।
ਬਿਲਕੁਲ ਬਿਲਕੁਲ ਭਾਈਜਾਨ।
ਇੰਨਾ ਉਹ ਆ ਵੀ ਕੇਬਲ ਕਾਰੇ ਪਈ ਆ।
ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ।
ਚੱਲਦੀ ਨਹੀਂ, 3 ਦਿਨ ਲਈ ਬੰਦ ਆ, ਤਾਂ ਅੱਛ ਪੈ ਗਿਆ।
ਇਹ ਬੰਦ ਵਾ, ਇਹ ਲੋਕਲ ਵਾ।
ਆਹ ਆ ਕੇਬਲ ਕਾਰ ਆ ਨਾ ਗੁਲਮਾਰਗ ਦੀ। ਉਹ ਸਵੇਰੇ ਤਾਂ ਹੀ ਬੱਦਲ ਦੀਦੀ ਨਹੀਂ ਸੀ ਕਿੱਧਰ ਨੂੰ ਜਾਂਦੀ ਆ। ਸਾਰੀ ਜਨਤਾ ਜਾਣੀ ਉਹ ਉੱਥੇ ਫਿਰਦੀ ਆ। ਪਹਾੜ ਹੀ ਹੁਣ ਦਿਸਿਆ। ਫੇਰ ਤਾਂ ਪੈਸੇ ਵਸੂਲ ਐ ਇਹਨਾਂ ਦੇ, ਇੰਨੀ ਬਰਫ਼ ਦੇਖਣੀ, ਪਰ ਉੱਪਰ ਆਕਸੀਜਨ ਵੀ ਨਹੀਂ ਹੋਣੀ।
ਵੀਡੀਓ ਤੇ ਲਾਗੇ ਕੋ ਕੀਤੀ।
ਬੱਲੇ ਓਏ ਮੰਦਰ ਦਾ ਵਿਊ ਦੇਖ, ਨਾਲ ਜਰਨੈਲ ਦਾ ਵੀ ਦੇਖ ਲਓ ਵਿਊ। ਰੀਲ ਬਣਾ ਲਾ ਕਹਿੰਦਾ। ਉਹ ਉਤਰੇ ਹੀ ਨਹੀਂ ਉੱਪਰੋਂ। ਆਪਣੀ ਗੱਡੀ। ਅੱਜ ਆਪਣਾ ਸੀਗਾ ਸੋਨਮਾਰਗ।
ਤੇ ਮੈਂ ਛੱਤ ਤੇ ਚੜ ਕੇ ਬੈਠਾ।
ਉਹ ਜਰਨੈਲ ਵਾਲੀ ਗੱਡੀ ਖੁੱਭ ਗਈ, ਅਸੀਂ ਭਾਰ ਪਾ ਕੇ ਖੜੇ ਜੰਗਲੇ ਤੇ।
ਵਾਧੂ ਜਗ੍ਹਾ ਆ,
ਉਹ ਪੱਥਰ ਕੱਢਦਾ।
ਬਹੁਤ ਜਗ੍ਹਾ ਆ।
ਬਰਫ਼ ਦੇਖ ਕਿੰਨੀ ਪਈ ਆ, ਬਰਫ਼ ਦੇਖ ਲਾ ਕਿੰਨੀ ਆ। ਜਦੋਂ ਅਮਰਨਾਥ ਯਾਤਰਾ ਚੱਲਣੀ ਐ ਸਾਫ਼ ਹੋ ਜਾਂਦੇ। ਜਾਣੀ ਮਹੀਨਾ ਕੁ ਰਹਿ ਰਹੀ ਅਜੇ, ਫੁੱਲ ਠੰਡ ਆ।
ਲੋਕ ਯਾਰ
ਓਏ ਆ ਖਾਲੀ ਕਰ ਲਓ, ਮੈਂ ਕਹਿੰਦਾ ਮੋਟਰ ਟਾਇਰ
ਸਾਡੇ ਬੰਦੇ ਨੇ ਗੈਰੇਜ ਗੱਡੀ ਫਸਾ ਲਈ ਹੁਣ।
ਟੀ
ਪੂਰਾ ਗਲੇਸ਼ੀਅਰ ਹੀ ਆ ਦੇਖ ਲਾ,
ਦੇਖੋ ਫੋਟੋ ਦੇਖੋ ਖਿੱਚੀ।
ਤੇਰੀ ਗੱਡੀ ਕਿਸੇ ਨੇ ਰੋਕਣੀ ਵੀ ਨਹੀਂ। ਆ ਕੀ ਪੂਰਾ ਕਹਿੰਦਾ ਗਲੇਸ਼ੀਆ ਹੀ ਆ।
ਐਨ ਪੂਰਾ ਗਲੇਸ਼ੀਅਰ।
ਕਲੇਚੀ ਨਹੀਂ ਕਹਿੰਦੇ,
ਮੈਂ ਕਿਹਾ ਪਤਾ ਗਲੇਸ਼ੀਆ
ਗਲੇਸ਼ੀਅਰ ਦੇ ਥੱਲੇ ਬੈਠੇ ਇਹ ਕੋਟੀਆਂ ਲਾ ਕੇ।
ਉਹ ਬਣਿਆ ਤਾਂ
ਬਰਫ਼ ਦੇ ਵਿੱਚ ਅਸੀਂ ਕੋਟੀਆਂ ਲਾ ਕੇ ਬੈਠੇ ਆ।
ਓਏ ਰੁਪਈਆ ਦਾ 100 100 ਹੀ ਲੈਣਾ, ਆਪਾਂ ਹੀ ਗੱਡੀ ਲੈ ਕੇ ਚੱਲੀਏ ਫੇ। ਉਹ ਬੰਦੇ ਨੂੰ ਕਹਿੰਦਾ ਸਾਨੂੰ ਵੀ ਭੇਜ।
ਕਿਹਨੂੰ ਕਿੱਥੇ
ਉਹ ਵੀ ਰੋਮੋ ਲੈ ਆਨੇ ਆ।
ਕਹਿਣਾ ਆ ਜਾ।
ਦੇਖ ਓਏ ਬਾਲਟਾਲ ਦੇ ਜਦੋਂ ਆਉਂਦੇ ਆ ਐਨ ਖਾਲੀ ਹੁੰਦਾ।
ਉਹ
ਹੁਣ ਦੇਖ, ਕਹਿ ਸਕਦਾ ਕੋਈ ਬਾਲਟਾਲ ਕਿੰਨਾ ਬਦਲਤਾ।
ਖਾਲੀ ਹੁੰਦਾ ਸਾਰਾ ਹੀ ਪਹਾੜ। ਆ
ਦੇਖਦਾ ਸ਼ੈੱਡਾਂ ਵੀ ਪੱਕੀਆਂ, ਸ਼ੈੱਡਾਂ ਵੀ ਪੱਕੀਆਂ, ਉਹਦੇ ਬਰਫ਼ ਕਿੰਨੀ ਆ।
ਯਾਰ ਬਰਫ਼ ਤਾਂ ਬਹੁਤ ਹੈ, ਬਰਫ਼ ਬਹੁਤ ਦੂਰ ਯਾਰ ਬੜੀ ਯਾਰ।
ਉਹ ਪਾਰਕਿੰਗ ਜਦੋਂ ਆਪਾਂ ਖੜਦੇ ਆ ਅੱਗੇ ਜਾ ਕੇ ਦੇਖ ਲੈ ਗਲੇਸ਼ੀਅਰ ਹੀ ਗਲੇਸ਼ੀਅਰ ਹੋਇਆ ਪਿਆ। ਹੋਰ ਮਹੀਨੇ ਦਾ ਹੀ ਇੱਥੇ ਪਰਚੀ ਲੱਗ ਜਾਣੀ ਆ।
ਇਹ ਏਦਾਂ ਰੁੜਦਾ।
ਆਰੀਆਂ ਨੂੰ ਤਾਂ ਬਹੁਤ ਬਰਫ਼ ਦਿਖਾਈ, ਮੈਂ ਕਿਹਾ ਡਰਾਈਵਰਾਂ ਨੂੰ ਵੀ ਦਿਖਾ ਦਈਏ। ਦੇਖ ਲਓ, ਖਿੱਚ ਲਾ ਫੋਟੋ, ਘਰ ਜਾ ਕੇ ਦਿਖਾਉਣੀ ਵੀ ਆ। ਅਸੀਂ ਬਾਲਟਾਲ ਜਿੱਥੇ ਆ ਨਾ ਲੰਗਰ ਲੱਗਦਾ, ਉੱਥੇ ਪਈ ਆ ਬਰਫ਼।
ਬਰਫ਼ ਪਈ ਆ ਇੱਥੇ।
ਹੋਰ ਮਹੀਨੇ ਦਾ ਹੀ ਇੱਥੇ ਲੱਭਣਾ ਕੁਛ ਨਹੀਂ, ਬਰਫ਼ ਹੀ ਬਰਫ਼ ਆ।
ਉਹ ਅੱਗੇ ਪਿਛਲੀ ਵਾਰੀ ਆਏ, ਉੱਪਰੋਂ ਨਾ ਚੀਤਾ ਜਿਹਾ ਆਇਆ, ਉਹਨੇ ਥੱਲੇ ਜਾ ਕੇ, ਉਹ ਯਾਰ ਕੀ ਕਹਿੰਦੇ, ਰਿੱਛ, ਚੀਤਾ ਗਿਆ ਹੋ ਗਿਆ। ਹੁਣ ਨਦੀ ਚੋਂ ਕੱਢ ਲਿਆ ਘੋੜਾ, ਖਾ ਗਿਆ। ਸੋਨਮਾਰਗ ਟਨਲ ਵੀ ਚੱਲ ਪਈ। ਹੁਣ ਯਾਤਰਾ ਨੂੰ ਬਾਲਟਾਲ ਆਉਣਾ, 7 ਕਿਲੋਮੀਟਰ ਲੰਬੇ ਟਨਲ ਸਿੱਧਾ ਹੀ ਸੋਨਮਾਰਗ। ਰਸਤਾ ਬਹੁਤ ਸ਼ਾਰਟ ਰਹਿ ਗਿਆ, ਸਾਰੀ ਪਹਾੜੀ ਚੜ੍ਹਾਈ ਕੱਟ ਗਈ। ਰੋਡ ਪੱਖੋਂ ਤਾਂ ਧੰਨ ਧੰਨ ਕਰਤੀ ਗਡਕਰੀ ਹੁਣੀ।
তুমি তো আমাদের গাড়িতে উঠে পড়লেই পারতে, তো ছজন বা সাতজন, তুমি আমার সাথে
ਆ ਸੋਨਮਾਰਗ ਵਾਲੀ ਸਾਈਡ ਦਾ ਵਿਊ।
আমি তো সঙ্গে নিয়ে রিলসওয়ালাকে নিয়ে গেছিলাম, এখান থেকে তুলে 200 টাকা করে রিল, 200 টাকা করে নিল না, 12টা রিলস 2000 টাকা। 200 টাকা না, 180 টাকা।
ਉਹ ਸਾਡੇ ਆਖਰੀ ਦਿਨ ਦਾ ਆਹ ਹਾਲ ਸੀ। ਐਡੇ ਜਿਹੜੇ ਵੱਡੇ ਵੱਡੇ ਖਰੇ ਬਣਦੇ, ਜਿਨ੍ਹਾਂ ਨੇ ਮੇਰੀਆਂ ਸਟੱਪੜੀਆਂ ਵਿੰਗੀਆਂ ਕੀਤੀਆਂ, ਐਦਾਂ ਖੜੇ ਆ, ਐਦਾਂ। ਅਸੀਂ ਤਾਂ ਵੱਡੇ ਵੱਡੇ ਲੈ ਚਲਾ ਤੇ ਤੁਸੀਂ ਕਿਹੜੇ ਬਾਗ ਦੀ ਮੂਲੀ ਆ ਮੱਖਣਾ। ਓਏ। ਹੈਲੋ ਬਾਬੂ ਭਈਆ, ਸ਼ਿਖਰ ਥੁੱਕ ਦਿਆ ਕਰ ਕਦੀ, ਭੈਣ ਚੋਦ ਕੈਂਸਰ ਹੋ ਜਾਊ ਤੈਨੂੰ। ਥੋੜਾ ਬਹੁਤਾ ਖਾ ਲਿਆ ਕਰ। सच्ची बात बोल रहा हूँ, ऐसे होता है। शिखर की बात बोल रहा हूँ इसको।
ये यूट्यूब में चलेगा।
ਹਾਂ, ਲਓ, ਲਾ ਲਓ ਸਮਾਨ ਭਾਈ, ਅਸੀਂ ਜਾਣਾ ਘਰ ਨੂੰ। ਬਹੁਤ ਜ਼ਰੂਰੀ, ਛੇਤੀ ਸਾਨੂੰ ਪੈਸੇ ਦਿਓ, ਅਸੀਂ ਦਫਾ ਹੋਈਏ। ਅਸੀਂ ਲੱਗਣਾ ਤੁਹਾਡੇ ਮੱਥੇ, ਤੁਹਾਡੇ ਘੂਸੀਆਂ ਸਵਾਰੀਆਂ, ਹਨਾ? ਸਾਲੇ ਉਹ ਇੱਥੇ ਹੀ ਸਿੱਟੀ ਜਾਂਦੇ ਆ। ਕੀ ਕਰਨ, ਉਹ ਗੱਡੀ ਵੀ ਕੀ ਕਰੇ, ਸਾਰਾ ਸਮਾਨ ਹੀ ਇਹਦੇ ਚ ਸੀ। ਹਲਾ ਮੇਰਾ ਅਟੈਚੀ ਤਾਂ ਰੋੜ ਰੋੜ ਉਹ ਮੂਹਰੇ ਮਾਰਿਆ ਸੀ ਵਿੱਚ। ਚਲੋ, ਟੂਰ ਦਾ ਹੋਇਆ ਐਂਡ, ਆਪਣੀ ਹੋਈ ਸਮਾਪਤੀ। ਚਲੀਏ ਘਰ ਨੂੰ। ਸੱਤਾਂ ਦਿਨਾਂ ਦਾ ਇਕੱਠਾ ਹੀ ਵਲੌਗ ਪਾ ਦੇਣਾ ਆਪਾਂ। बस है, ऊपर देख लो, ऊपर भी है। वो देखो, थर्मोस है, अंदर से जाके देखो। ਸ੍ਰੀਨਗਰ ਦੀ ਮਿੱਟੀ ਰਾਮਬਨ ਦੀ ਇੱਥੇ ਆ ਕੇ ਲਾਈ ਰਾਜੂ ਕੇ। ਰਾਤੀ ਪਹੁੰਚ ਗਏ ਸੀ 3 ਕੁ ਵਜੇ। ਹੁਣ ਮੈਂ ਕਿਹਾ ਡਾਰਲਿੰਗ ਧਵਾ ਲਈਏ, ਦੋ ਚਾਰ ਗੇੜੇ ਹੈਗੇ ਬਰਾਤਾਂ ਬਰੋਤਾਂ, ਫੇਰ ਦੁਬਾਰਾ ਚੱਕਾਂਗੇ ਟੂਰ।